ਹਾਂਜੀ ਸਰ।
ਹਾਂ, ਇਹ ਮਿਊਜ਼ੀਕਲ ਚੇਅਰ ਹੈ। ਇਹਦੇ ਵਿੱਚ ਸਾਰੇ ਜਿੰਨੇ ਵੀ ਸਾਡੇ ਰਿਸਪੈਕਟਡ ਮਹਿਮਾਨ ਨੇ, ਐਮਐਲਏ ਸਾਹਿਬ ਤੇ ਸਰਪੰਚ ਸਾਹਿਬ ਤੇ ਪ੍ਰੋਫੈਸਰਸ ਵਗੈਰਾ ਪਾਰਟਿਸਿਪੇਟ ਕਰ ਰਹੇ ਨੇ। ਇਹਦਾ ਰੂਲ ਇਹ ਹੈ ਕਿ ਜਦੋਂ ਮਿਊਜ਼ਿਕ ਚੱਲੇਗਾ ਤਾਂ ਸਭ ਨੇ ਜੋ ਹੈ ਕਲੌਕਵਾਈਜ਼ ਚੱਲਣਾ ਹੈ ਤੇ ਜਦੋਂ ਮਿਊਜ਼ਿਕ ਰੁਕ ਜਾਏਗਾ, ਉਹਦੇ ਕੋਲ ਜਿਹੜੀ ਚੇਅਰ ਹੋਏਗੀ ਉਹਤੇ ਬੈਠਣਾ ਹੈ। ਇੱਕ ਚੇਅਰ ਘੱਟ ਹੈ। ਜੇ ਸਪੋਜ਼ ਕਰੋ 25 ਬੰਦੇ ਨੇ ਤਾਂ 24 ਚੇਅਰਸ ਰੱਖੀਆਂ ਨੇ, ਤਾਂ ਇੱਕ ਬੰਦਾ ਜਿਹੜਾ ਨਹੀਂ ਮਿਲੂਗੀ ਚੇਅਰ, ਉਹ ਆਊਟ ਹੋ ਜਾਏਗਾ। ਇਸ ਤਰੀਕੇ ਨਾਲ ਹੁੰਦੇ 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 ਸਾਰੇ ਆਊਟ ਹੋ ਜਾਣਗੇ, ਸਿਰਫ ਤਿੰਨ ਬੰਦੇ ਅਖੀਰ ਦੇ ਵਿੱਚ ਰਹਿ ਜਾਣਗੇ।
ਠੀਕ ਹੈ ਸਰ। ਇਹ ਚੱਲ ਰਹੀ ਹੈ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਵਿਖੇ, ਜਿੱਥੇ ਸਾਰੇ ਸਰਪੰਚ ਸਾਹਿਬ, ਐਮਐਲਏ ਸਾਹਿਬਾਨ, ਤੁਸੀਂ ਦੇਖ ਸਕਦੇ ਹੋ ਸਾਰੇ ਜਾਣੇ ਪਾਰਟਿਸਿਪੇਟ ਕਰ ਰਹੇ ਨੇ ਸਾਰੇ। ਇਹ ਸਰਪੰਚ ਸਾਹਿਬ ਭਿੱਖੀ ਤੋਂ, ਇਹ ਸਰਪੰਚ ਸਾਹਿਬ ਘਰਾਲੇ ਪਿੰਡ ਤੋਂ ਜੀ, ਰਾੜੇ ਤੋਂ ਜੀ। ਆਹ ਗੇਮ ਸ਼ੁਰੂ ਹੋ ਗਈ ਹੈ ਜੀ।
ਰੋਕਣਾ ਨਹੀਂ ਕਿਸੇ ਨੇ, ਚੱਲਦਾ ਰਹਿਣਾ ਮਿਊਜ਼ਿਕ ਦੇ ਨਾਲ ਨਾਲ। ਰੁਕਦੇ ਨਹੀਂ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੀਏ।
ਇਹ ਜੀ ਇੱਕ ਬੰਦਾ ਆਊਟ ਹੋ ਗਿਆ।
ਜਿਹੜੇ ਵੀ ਸਾਡੇ ਸੱਜਣ ਇਸ ਗੇਮ ਨੂੰ ਵਿਦਾਈ ਦਿੱਤੇ ਗਏ ਨੇ।
ਇਹ ਸਰਪੰਚ ਸਾਹਿਬ ਬਚ ਗਏ, ਬਸ ਜਾਂਦੇ ਜਾਂਦੇ ਬਚੇ ਆ।
ਸੈਂਟਰ ਚ ਲੰਘ ਨਹੀਂ ਸਕਦੇ, ਸਾਈਡ ਤੋਂ ਹੀ ਲੰਘਣਾ, ਉੱਪਰ ਦੀ ਗੇਟ ਦੇ ਉੱਪਰ ਦੀ। ਹਾਂਜੀ।
ਇਹ ਹੁਣ ਦੁਬਾਰੇ ਫੇਰ। ਇੱਕ ਚੇਅਰ ਫੇਰ ਘੱਟ ਹੋ ਗਈ ਇਹਦੇ ਚੋਂ। ਲਓ ਜੀ। ਆ ਸਰਪੰਚ ਸਾਹਿਬ ਸਾਡੇ, ਇਹ ਵੀ ਖੇਡ ਰਹੇ ਆ ਇਹ ਗੇਮ ਦੇ ਵਿੱਚ। ਇਹ ਰਾੜੇ ਤੋਂ ਜੀ ਸਰਪੰਚ ਸਾਹਿਬ ਦਵਿੰਦਰ ਸਿੰਘ ਜੀ। ਇਹ ਫੇਰ ਸ਼ੁਰੂ ਹੋ ਗਈ ਗੇਮ। ਇਸ ਗੇਮ ਦੇ ਵਿੱਚ ਰਾੜੇ ਤੋਂ ਸਰਪੰਚ ਸਾਹਿਬ, ਮਾਸਟਰ ਜੀ ਵੀ ਭਾਗ ਲੈ ਰਹੇ ਆ ਇਸ ਗੇਮ 'ਚ।
ਹਾਂਜੀ, ਇਹ ਕਰਦੇ ਕਵਰ ਹੋ ਜੂਗਾ ਇਹ। ਇੱਕ ਚੱਕਾਂਗੇ, ਉਹ ਪੀੜੇ ਤੋਂ ਚੱਕਾਂਗੇ ਨਾ, ਇੰਨਾ ਇੰਨਾ ਹੀ ਪਊਗਾ ਗੈਪ।
ਇਹ ਸਾਡੇ ਕਟਾਰੀ ਤੋਂ ਸਰਪੰਚ ਸਾਹਿਬ ਮਨਦੀਪ ਸਿੰਘ ਜੀ, ਇਹ ਵੀ ਭਾਗ ਲੈ ਰਹੇ ਆ ਇਸ ਗੇਮ 'ਚ। ਆਊਟ ਨਹੀਂ ਹੋਣਾ ਆਪਾਂ। ਐਮਐਲਏ ਸਾਹਿਬ ਆਪ ਇਸ ਗੇਮ ਦਾ ਹਿੱਸਾ ਬਣੇ ਹੋਏ ਨੇ।
ਸਾਰਿਆਂ ਨੂੰ ਟੈਨਸ਼ਨ ਪਈ ਹੈ ਕਿ ਹੋ ਕੀ ਰਿਹਾ ਇਹ। ਚਲੋ ਜੀ, ਇਹ ਸਰਪੰਚ ਸਾਹਿਬ ਆਪਣੇ ਲਖਵੀਰ ਸਿੰਘ ਜੀ ਆਊਟ ਹੋ ਗਿਆ ਘਰਾਲੇ ਪਿੰਡ ਤੋਂ। ਓਏ। ਚਲੋ ਜੀ, ਚਲੋ। ਬਚਾਅ ਹੋ ਗਿਆ ਮਾਸਟਰ ਜੀ। ਪਿੱਛੇ ਨਹੀਂ ਮੁੜਨਾ, ਗਾਂਹ ਜਾਣਾ। ਇਹ ਰੂਲ ਨਹੀਂ ਪਤਾ। ਬੋਲ। ਐਮਐਲਏ ਸਾਹਿਬ ਆਪ ਵੀ ਹਿੱਸਾ ਲੈ ਰਹੇ ਆ।
ਵਾਹ ਜੀ ਵਾਹ, ਮਾਸਟਰ ਜੀ ਦੀ ਤਾੜੀਆਂ, ਜ਼ੋਰਦਾਰ ਤਾੜੀਆਂ।
ਮਾਸਟਰ ਜੀ ਆਊਟ ਹੋ ਗਏ ਘਲੋਟੀ ਵਾਲੇ। ਚਲੋ ਜੀ। ਪ੍ਰਿੰਸੀਪਲ ਸਾਹਿਬ ਆਊਟ ਹੁੰਦੇ ਹੁੰਦੇ ਬਚੇ। ਛੋਟਾ ਕਰ ਲਓ ਘੇਰਾ, ਛੋਟਾ ਕਰ ਲਓ।
ਰਾੜੇ ਵਾਲੇ ਸਰਪੰਚ ਸਾਹਿਬ ਆਊਟ ਹੋ ਗਏ ਨੇ, ਦਵਿੰਦਰ ਸਿੰਘ ਜੀ।
ਖੜੀ ਜਾਂਦੇ ਨੇ।
ਸਰਪੰਚ ਰੁਕਣਾ ਨਹੀਂ ਗਾ।
ਚੱਲ ਸਰਪੰਚ, ਚੱਲ ਯਾਰ।
ਬਾਈ।
ਉਹ ਚੱਲ ਚੱਲ। ਪਟਾਰੀ ਵਾਲਾ ਕਿਵੇਂ ਭੱਜਿਆ ਫਿਰਦਾ।
ਪ੍ਰਿੰਸੀਪਲ ਸਾਹਿਬ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ।
ਉਹ ਬਹਿ ਜਾ ਸਰਪੰਚ।